ਇਹ ਹੈ ਜੀ ਯੂਨੀਵਰਸਿਟੀ ਦੀਆਂ ਜਿਹੜੀਆਂ ਟਰਾਇਲਾਂ ਲੱਗੀਆਂ ਹੋਈਆਂ ਨੇ, ਜਿੱਥੇ ਕਿ ਥੋੜ੍ਹੀ ਥੋੜ੍ਹੀ ਥਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਵੇਖਣ ਨੂੰ ਮਿਲ ਜੇਗੀ। ਜ਼ਿੰਕ 1, ਜ਼ਿੰਕ 2, ਜੋ ਕਿ ਖਾਣ ਲਈ ਸਾਰਿਆਂ ਨਾਲੋਂ ਬੈਸਟ ਮੰਨੀ ਗਈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੰਦੇ ਦੇ ਵਿੱਚ ਵੀ ਜ਼ਿੰਕ ਦੀ ਕਮੀ ਆ ਰਹੀ ਆ, ਤਾਂ ਉਹਦੀਆਂ ਦਵਾਈਆਂ ਲੈਣੀਆਂ ਪੈਂਦੀਆਂ। ਉਸ ਤੋਂ ਬਾਅਦ ਉਸੇ ਤਰ੍ਹਾਂ ਉਹ ਵੈਰਾਈਟੀ ਆ ਚੁੱਕੀ ਹੈ। ਅੱਜ ਨਹੀਂ ਆਈ, ਅੱਜ ਤੋਂ ਬਹੁਤ ਸਾਲ ਪਹਿਲਾਂ ਆਈ ਸੀ। ਉਸ ਤੋਂ ਬਾਅਦ ਜ਼ਿੰਕ 2, ਜ਼ਿੰਕ 3 ਹੈ ਨਾ, ਹੋਰ ਵੀ ਅਗਾਂਹ ਨਵੀਆਂ ਆ ਗਈਆਂ। ਤਾਂ ਇਹਨਾਂ ਵਿੱਚ ਨਾਲੇ ਤਾਂ ਇਹ ਝਾੜ ਵੀ ਦੇ ਰਹੀਆਂ ਨੇ, ਨਾਲੇ ਇਹ ਘਰ ਲਈ ਚੰਗੀਆਂ ਨੇ, ਖਾਣ ਲਈ ਵੀ ਚੰਗੀਆਂ ਨੇ। ਉਸੇ ਤਰ੍ਹਾਂ ਦੀਆਂ ਤੁਸੀਂ ਟਰਾਇਲਾਂ ਦੇਖ ਸਕਦੇ ਜੇ। ਇਹ ਘੱਟੋ ਘੱਟ ਮੈਨੂੰ ਲੱਗਦਾ ਜ਼ਿਆਦਾ ਨਹੀਂ ਤਾਂ 20-25 ਕਿੱਲਿਆਂ 'ਚ ਟਰਾਇਲ ਹੋਏਗੀ। ਇੱਧਰਲੀ ਸਾਈਡ ਵੀ ਸੀ, ਦੂਸਰੀ ਸਾਈਡ ਵੀ ਟਰਾਇਲਾਂ ਸੀ, ਕਿਤੇ ਇਹ ਕਹਿ ਦਿਓ ਵੀ ਇੰਨਾ ਕੁ ਰਕਬਾ ਸੀ। ਅਤੇ ਇੱਥੇ 826, 872, 731 ਹੈ ਨਾ, ਦਰਮਿਆਨੇ ਵਾਹਣ ਲਈ, ਜਾਂ ਆਪਾਂ ਕਹਿ ਸਕਦੇ ਹਾਂ ਜਿਹੜੇ ਘੱਟ ਪਾਣੀ ਲਈ ਹੈ ਨਾ, ਜਾਂ ਆਪਾਂ ਕਹੀਏ ਵੀ ਜਿੱਥੇ ਹਲਕਾ ਪਾਣੀ ਹੈ ਜਾਂ ਹਲਕੀ ਜ਼ਮੀਨ ਆ, ਉਹਨਾਂ ਲਈ ਹਰ ਇੱਕ ਤਰ੍ਹਾਂ ਦੀ ਜਿਹੜੀ ਇੱਥੇ ਟਰਾਇਲ ਲੱਗੀ ਹੋਈ ਆ। ਤੁਸੀਂ ਵੇਖ ਵੀ ਸਕਦੇ ਸੀ, ਮੰਨ ਲਓ ਜੇ ਤੁਸੀਂ ਮੇਲੇ 'ਤੇ ਗਏ ਸੀ, ਵੇਖ ਵੀ ਸਕਦੇ, ਕੋਈ ਰੋਕ ਟੋਕ ਨਹੀਂ ਸੀ ਉੱਥੇ, ਕਿਹੜੀ ਵੈਰਾਈਟੀ ਖੜ੍ਹੀ ਰਹਿੰਦੀ, ਕਿਹੜੀ ਡਿੱਗਦੀ ਆ ਹੈ ਨਾ। ਸਾਰੇ ਤਰ੍ਹਾਂ ਦੇ ਜਿਹੜੇ ਤਜਰਬੇ ਇੱਥੇ ਦੱਸੇ ਜਾਂਦੇ ਨੇ। ਝਾੜ ਕਿੰਨਾ ਉਹ ਦੱਸਿਆ ਜਾਂਦਾ ਜੀ, ਡਿੱਗਦੀ ਕਿ ਨਹੀਂ ਡਿੱਗਦੀ ਉਹ ਦੱਸਿਆ ਜਾਂਦਾ, ਕਿਹੜੇ ਵਾਹਣ ਲਈ ਉਹ ਦੱਸਿਆ ਜਾਂਦਾ, ਕਿੰਨੇ ਦਿਨਾਂ ਦੀ ਵੈਰਾਈਟੀ ਉਹ ਦੱਸਿਆ ਜਾਂਦਾ ਜੀ। ਦੱਸਿਆ ਉੱਤੇ ਆ ਸਾਰੀ ਪਰਚੀ ਦੇ ਉੱਤੇ ਲਿਖਿਆ ਹੁੰਦਾ, ਇਹ ਨਹੀਂ ਗਾ ਵੀ ਕੋਈ ਬੰਦਾ ਉੱਥੇ ਐਕਸਪਲੇਨ ਕਰੇਗਾ। ਜਿਵੇਂ ਹੁਣ ਆਹ ਤੇ ਆਹ ਨਾਲ ਬਰਾਬਰ ਤੁਸੀਂ ਦੇਖ ਸਕਦੇ ਹਾਈਟ ਦਾ ਕਿੰਨਾ ਫਰਕ ਹੈ। ਬਾਕੀ ਮੈਂ ਥੋੜ੍ਹੀ ਜਿਹੀ ਤੇਜ਼ ਵੀਡੀਓ ਬਣਾਈ, ਨਹੀਂ ਤਾਂ ਤੁਹਾਨੂੰ ਵੈਰਾਈਟੀ ਵੀ ਉੱਥੇ ਪੜ੍ਹ ਕੇ, ਵੀਡੀਓ ਰੋਕ ਕੇ ਸ਼ਾਇਦ ਤੱਕ ਤੁਹਾਨੂੰ ਸਮਝ ਆ ਜੇ, ਅਤੇ ਨਹੀਂ ਤਾਂ ਨਹੀਂ ਆਉਣੀ ਹੈ ਨਾ ਚੱਲਦੀ ਵੀਡੀਓ 'ਚ ਤਾਂ। ਤਾਂ ਆਹ ਦੇਖ ਲਓ, ਕੋਈ ਵੈਰਾਈਟੀ ਹਰੀ ਖੜ੍ਹੀ ਉੱਥੇ ਪਿਓਰ ਉਸੇ ਸੇਮ ਵਜਾਨ ਦੇ ਨਾਲ, ਕੋਈ ਪੱਕਣ ਦੇ ਲਾਗੇ ਲੱਗੀ ਹੋਈ, ਯਾਨੀ ਕਿ ਲੂੰ ਜਿਹੀ ਮਾਰਨੀ ਸ਼ੁਰੂ ਕਰਤੀ ਹੈ ਨਾ। ਕਿਸੇ ਦਾ ਸਿੱਟਾ ਕਿਸ ਤਰੀਕੇ ਦਾ, ਕਿਸੇ ਦਾ ਸਿੱਟੇ ਦੀ ਲੈਂਥ ਦੇਖੋ ਕਿੰਨੀ, 757, ਜੋ ਕਿ ਹਜੇ ਤੱਕ ਆਪਣੇ ਮੇਰੇ ਹਿਸਾਬ 'ਤੇ ਵੇਖੀਆਂ ਨਹੀਂ ਹੋਣੀਆਂ। ਕਈ ਵੈਰਾਈਟੀਆਂ ਇਹੋ ਜਿਹੀਆਂ ਵੀ ਖੜ੍ਹੀਆਂ ਨੇ। ਹੁਣ ਆਹ ਵੇਖ ਲਓ ਵੈਰਾਈਟੀ ਕਿੰਨੀ ਪਕਾ ਲਗਾਈ ਹੋਈ ਹੈ। ਉਸੇ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦਾ ਜਿਹੜਾ ਟੈਸਟ ਕੀਤਾ ਜਾਂਦਾ ਯੂਨੀਵਰਸਿਟੀ ਦੇ ਅੰਦਰ 3 ਤੋਂ 4 ਸਾਲ ਹੈ ਨਾ। ਕਿਸੇ ਵੀ ਬੀਜ ਨੂੰ ਯੂਨੀਵਰਸਿਟੀ 3 ਤੋਂ 4 ਸਾਲ ਬਾਹਰ ਨਹੀਂ ਆਉਣ ਦਿੰਦੀ। ਉਸ ਤੋਂ ਬਾਅਦ ਜਿਹੜਾ ਯੂਨੀਵਰਸਿਟੀ ਬਾਹਰ ਫਰਮਾਂ ਨੂੰ ਬੀਜ ਦਿੰਦੀ ਆ ਆਪਦਾ ਲੱਖਾਂ ਦੇ ਰੁਪਈਆਂ ਦੇ ਵਿੱਚ ਹੈ ਨਾ। ਉਸੇ ਤਰ੍ਹਾਂ ਇੱਧਰ ਕਣਕ ਦੀਆਂ ਸੀ, ਇੱਧਰ ਜੌਂ ਦੀਆਂ ਆ ਗਈਆਂ ਦੋ ਵੈਰਾਈਟੀਆਂ। ਉਸੇ ਤਰ੍ਹਾਂ ਸਰ੍ਹੋਂ ਦੀਆਂ ਵੀ ਵੈਰਾਈਟੀਆਂ ਹੁੰਦੀਆਂ ਨੇ। ਉਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਛੋਲਿਆਂ ਦੀਆਂ ਵੀ ਵੈਰਾਈਟੀਆਂ ਹੁੰਦੀਆਂ ਜੀ, ਠੀਕ ਹੈ। ਹਰ ਇੱਕ ਕਿਸਮ ਹਰ ਇੱਕ ਤਰ੍ਹਾਂ ਦੀ ਉੱਥੇ ਪਾਈ ਜਾਂਦੀ ਹੈ। ਇਹ ਨਹੀਂ ਗਾ ਵੀ ਛੋਲੇ ਨਹੀਂ ਹੋਣਗੇ ਜਾਂ ਆਪਾਂ ਕਹੀਏ ਸਰ੍ਹੋਂ ਨਹੀਂ ਹੋਣੀ, ਨਾ। ਹਰ ਇੱਕ ਏਰੀਏ ਲਈ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਹਰ ਇੱਕ ਤਰ੍ਹਾਂ ਦੀ ਟਰਾਇਲ ਲਾ ਕੇ ਦਿਖਾਉਂਦੀ ਹੈ ਵੀ ਤੁਸੀਂ ਇਸ ਤਰੀਕੇ ਨੂੰ ਇਸ ਪੱਧਰ 'ਤੇ ਤੁਸੀਂ ਬੀਜ ਸਕਦੇ। ਸਿੱਖਣ ਨੂੰ ਬਹੁਤ ਕੁਛ ਮਿਲਦਾ। ਮੈਂ ਅੱਗੇ ਵੀ ਕਹਿੰਦਾ, ਯੂਨੀਵਰਸਿਟੀ ਜਾਓ, ਘੁੰਮੋ ਫਿਰੋ, ਘੱਟੋ ਘੱਟ ਨੌਲੇਜ ਤਾਂ ਮਿਲਦੀ ਮਿਲਦੀ ਹੈ, ਜ਼ਿਆਦਾ ਨਹੀਂ ਕੁਛ ਤਾਂ ਫਰੀ ਦੇ ਵਿੱਚ ਹੀ ਨੌਲੇਜ ਉੱਥੇ ਸਾਰਾ ਕੁਛ। ਯੂਨੀਵਰਸਿਟੀ ਦੇ ਟਰਾਇਲ ਦੇਖੋ ਤੁਸੀਂ ਬਹੁਤ ਚੰਗੇ ਤਰੀਕੇ ਦੇ। ਮਾੜੇ ਪਾਣੀ ਵਾਲੇ ਅਜੇ ਰਹਿ ਗਏ ਦਿਖਾਉਣ ਵਾਲੇ, ਕਿਉਂਕਿ ਟਾਈਮ ਥੋੜ੍ਹਾ ਸੀ। ਜੇ ਵੇਖਿਆ ਜਾਵੇ ਏਰੀਆ ਬਹੁਤ ਵੱਡਾ, ਕਿਉਂਕਿ ਘੁੰਮਿਆ ਨਹੀਂ ਜਾਂਦਾ ਇੰਨਾ ਸੌਖਾ ਵੀ ਮੇਲਾ ਵੀ ਪਹਿਲਾਂ ਘੁੰਮਣਾ ਹੁੰਦਾ, ਉਸ ਤੋਂ ਬਾਅਦ ਇੱਧਰ ਟਰਾਇਲ ਵੀ ਆ ਗਏ ਹੈ ਨਾ। ਬਹੁਤ ਲੰਮਾ ਜਿਹੜਾ ਪ੍ਰੋਸੈਸ ਸੀ।
ਤਾਂ ਨਹੀਂ ਸਾਰਾ ਵਿਖਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਗੱਲ ਕਰੀਏ ਮੂੰਗੀ ਦੀ ਨਾ, ਗਰਮੀ ਦੀ ਰੁੱਤ ਦੀ ਮੂੰਗੀ ਵੇਖ ਲਓ, ਵੈਰਾਈਟੀ ਚੈੱਕ ਕਰ ਲਓ, ਗਰਮੀ ਦੀ ਮਾਂਹ ਦੇਖ ਲਓ, ਸਾਉਣੀ ਦੀ ਰੁੱਤ ਦੀ ਮੂੰਗੀ ਦੇਖ ਲਓ, ਦੋਨਾਂ ਦਾ ਫਰਕ ਹੈ। ਸਾਉਣੀ ਦੀ ਰੁੱਤ ਦੇ ਮਾਂਹ ਵੀ ਨੇ, ਯਾਨੀ ਕਿ ਵੱਖਰੇ ਟਾਈਮ ਲਈ ਵੱਖਰੀ ਮੂੰਗੀ। ਇੱਕ ਤੁਹਾਨੂੰ ਹੋਰ ਦੱਸ ਦਿੰਦੇ, ਸੱਠੀ ਮੂੰਗੀ ਆਉਂਦੀ ਆ ਜੋ ਕਿ ਕਣਕਾਂ ਵੇਲੇ ਵੀ ਬੀਜੀ ਜਾਂਦੀ ਹੈ, ਕਣਕਾਂ ਵੇਲੇ, ਠੀਕ ਹੈ ਜੀ। ਉਸੇ ਤਰ੍ਹਾਂ ਛੋਲਿਆਂ ਦੀਆਂ।